ਜੇ ਕਦੇ ਹੋ ਗਿਆ ਮੈਂ ਓਹਲੇ ਉਹਦੀ ਅੱਖ ਤੋਂ, ਜੇ ਕਦੇ ਹੋ ਗਿਆ ਮੈਂ ਓਹਲੇ ਉਹਦੀ ਅੱਖ ਤੋਂ, ਉਹਨੇ ਰੋ ਰੋ ਕੇ ਮੈਨੂੰ ਲੱਭਣਾ। ਹਾਏ। ਜੇ ਕਦੇ ਹੋ ਗਿਆ ਮੈਂ ਓਹਲੇ ਉਹਦੀ ਅੱਖ ਤੋਂ, ਉਹਨੇ ਰੋ ਰੋ ਕੇ ਮੈਨੂੰ ਲੱਭਣਾ। ਹਾਏ। ਕਦੇ ਪਾਈ ਨਾ ਵਿਛੋੜਾ ਮੌਲਾ ਮੇਰਿਆ, ਮੇਰੀ ਮਾਂ ਦਾ ਨੀ ਜੀ ਲੱਗਣਾ। ਕਦੇ ਪਾਈ ਨਾ ਵਿਛੋੜਾ ਮੌਲਾ ਮੇਰਿਆ, ਮੇਰੀ ਮਾਂ ਦਾ ਨੀ ਜੀ ਲੱਗਣਾ। ਕਦੇ ਪਾਈ ਨਾ ਵਿਛੋੜਾ ਮੌਲਾ ਮੇਰਿਆ, ਮੇਰੀ ਮਾਂ ਦਾ ਨੀ ਜੀ ਲੱਗਣਾ। ਕਮਲੀ ਦੀ ਅੱਖੀਆਂ ਦਾ ਤਾਰਾ ਇੱਕ ਮੈਂ ਹਾਂ, ਬਸ ਉਹਦੇ ਜੀਣ ਦਾ ਸਹਾਰਾ ਇੱਕ ਮੈਂ ਹਾਂ। ਕਮਲੀ ਦੀ ਅੱਖੀਆਂ ਦਾ ਤਾਰਾ ਇੱਕ ਮੈਂ ਹਾਂ, ਬਸ ਉਹਦੇ ਜੀਣ ਦਾ ਸਹਾਰਾ ਇੱਕ ਮੈਂ ਹਾਂ। ਜੇ ਕਿਤੇ ਕਰਤਾ ਹੈ ਦੂਰ ਉਹਨੂੰ ਕਿਸੇ ਨੇ, ਜੇ ਕਿਤੇ ਕਰਤਾ ਹੈ ਦੂਰ ਉਹਨੂੰ ਕਿਸੇ ਨੇ, ਉਹਨੂੰ ਜਿਉਣ ਜੋਗੇ ਨਹੀਂ ਛੱਡਣਾ। ਹਾਏ। ਕਦੇ ਪਾਈ ਨਾ ਵਿਛੋੜਾ ਮੌਲਾ ਮੇਰਿਆ, ਮੇਰੀ ਮਾਂ ਦਾ ਨੀ ਜੀ ਲੱਗਣਾ। ਕਦੇ ਪਾਈ ਨਾ ਵਿਛੋੜਾ ਰੱਬਾ ਮੇਰਿਆ, ਮੇਰੀ ਮਾਂ ਦਾ ਨੀ ਜੀ ਲੱਗਣਾ। ਕਦੇ ਪਾਈ ਨਾ ਵਿਛੋੜਾ ਰੱਬਾ ਮੇਰਿਆ, ਮੇਰੀ ਮਾਂ ਦਾ ਨੀ ਜੀ ਲੱਗਣਾ। ਕਦੇ ਪਾਈ ਨਾ ਵਿਛੋੜਾ ਮੌਲਾ ਮੇਰਿਆ, ਮੇਰੀ ਮਾਂ ਦਾ ਨੀ ਜੀ ਲੱਗਣਾ।
ਜੇ ਕਦੇ ਹੋ ਗਿਆ ਮੈਂ ਉਹਲੇ ਉਹਦੀ ਅੱਖ
ਵਾਹ ਜੀ ਵਾਹ,
क्या बात है,
ਤੋਂ, ਉਹਨੇ ਰੋ ਰੋ ਕੇ ਮੈਨੂੰ ਲੱਭਣਾ। ਹਾਏ।
ਅੱਜ ਦੀ ਇਹ ਲਾਸਟ ਪਰਫਾਰਮੈਂਸ ਸੀਗੀ ਤੇ ਖਾਸ ਗੱਲ ਇਹ ਹੈ ਕਿ ਜੱਜਸ ਦੀ Standing Ovation ਤੋਂ ਪਹਿਲਾਂ ਇਹਨਾਂ ਦੇ ਮਦਰ ਵੱਲੋਂ Standing Ovation ਮਿਲੀ ਹੈ ਇਹਨਾਂ ਨੂੰ। ਸੋ ਉਹ ਤੋਂ ਬਾਅਦ ਜੱਜਸ ਆਬਵੀਅਸਲੀ ਆਪਣੀ ਸੀਟਾਂ ਤੋਂ ਉੱਠ ਖੜੇ ਹੋਏ। ਅਲਾ ਵੀਰੇ।
ਜਿੰਨਾ ਸ਼ਰਾਰਤੀ ਹੈ ਨਾ ਇਹ, ਜਿੰਨਾ ਸਾਡਾ ਸਾਰਿਆਂ ਦਾ ਜੀ ਲਾਈ ਰੱਖਦਾ, ਅੱਜ ਇਹਦੇ ਲਈ ਮੈਨੂੰ ਲੱਗਦਾ ਓਨਾ ਹੀ ਔਖਾ ਹੋਣਾ, ਕਿਉਂਕਿ ਗਾਣਾ ਵੀ ਇਦਾਂ ਦਾ ਸੀ ਔਰ ਅੱਜ ਆਪਣੇ ਮਦਰ ਲਈ ਮਾਂ ਵਾਲਾ ਹੀ ਗਾਣਾ ਗਾਣਾ ਔਰ ਸਾਹਮਣੇ ਬੈਠੇ ਹੋਏ ਗਾਉਣਾ ਬਹੁਤ ਵੱਡੀ ਗੱਲ ਹੈ। ਵਿਨੇ, ਤੇਰੀਆਂ ਸਾਰੀਆਂ ਸ਼ਰਾਰਤਾਂ ਇੱਕ ਪਾਸੇ, ਤੇਰੀ ਇਹ ਸਵੀਟਨੈਸ ਔਰ ਤੇਰੀ ਆਪਣੇ ਕੰਮ ਪ੍ਰਤੀ ਓਨੈਸਟੀ ਇੱਕ ਪਾਸੇ। ਸੀਰੀਅਸਲੀ, ਜਿਉਂਦੇ ਰਹੋ ਬੇਟਾ।
Thank you sir, thank you sir.
Hats off to you. ਇੰਨਾ ਓਨੈਸਟ, ਇੰਨਾ ਦ੍ਰਿੜਤਾ ਨਾਲ ਕੰਮ ਕਰਨ ਵਾਲਾ ਔਰ ਐਡਾ ਡੈਡੀਕੇਟਿਡ ਆਰਟਿਸਟ ਇਸ ਉਮਰ 'ਚ। ਮੈਂ ਸਰ ਛੋਟੀ ਜਿਹੀ ਗੱਲ ਐਡ ਕਰਨਾ ਚਾਹੁੰਦਾ, ਮੈਨੂੰ ਇੱਕਦਮ ਉਹ ਹਿੱਟ ਕੀਤੀ ਹੈ ਗੱਲ। ਅੱਜ ਤੋਂ ਤੀਹ ਸਾਲ ਪਹਿਲਾਂ, ਚਾਲੀ ਸਾਲ ਪਹਿਲਾਂ ਜਦੋਂ ਜਾਂ ਮੇਰੇ ਫਾਦਰ ਸਾਹਿਬ ਜਾਂ ਉਹਨਾਂ ਦੇ ਫੇਵਰਿਟ ਸਿੰਗਰਸ ਕਦੇ ਰਿਕਾਰਡ ਕਰਦੇ ਸੀ ਉਸਤਾਦ ਜਨਾਬ ਚਰਨਜੀਤ ਅਹੂਜਾ ਜੀ ਦੇ ਮਿਊਜ਼ਿਕ 'ਚ, ਤਾਂ ਉਦੋਂ ਬੇਟਾ ਰਿਕਾਰਡਿੰਗ ਸਟੂਡੀਓਜ਼ ਵਗੈਰਾ ਇਦਾਂ ਨਹੀਂ ਸੀਗੇ ਕਿ ਪਹਿਲਾਂ ਮਿਊਜ਼ਿਕ ਬਣ ਗਿਆ, ਫਿਰ ਹਨਾ ਬਾਅਦ 'ਚ ਵੋਕਲ ਹੋ ਰਹੀ ਹੈ ਤੇ ਵੋਕਲ ਵੀ ਤੋੜ ਤੋੜ ਕੇ ਹੋ ਰਹੀ ਹੈ, ਇੱਕ ਲਾਈਨ ਪਹਿਲਾਂ ਫਿਰ ਬਾਅਦ 'ਚ, ਫਿਰ ਬਾਅਦ 'ਚ। ਜਿਸ ਤਰੀਕੇ ਨਾਲ ਤੁਸੀਂ ਸਾਰੇ ਬੱਚੇ ਇੱਥੇ ਪਰਫਾਰਮ ਕਰਦੇ ਹੋ ਔਰ ਜਿਸ ਤਰੀਕੇ ਨਾਲ ਇੱਥੇ ਰਿਦਮ ਵੱਜਦਾ, ਮਿਊਜ਼ਿਕ ਵੱਜਦਾ, ਉਹਨਾਂ ਜ਼ਮਾਨੇ 'ਚ ਰਿਕਾਰਡਿੰਗ ਵੀ ਇਦਾਂ ਹੁੰਦੀ ਸੀ। ਸੋ ਇਹ ਤੋਂ ਵੱਡਾ ਐਕਸਪੀਰੀਅੰਸ ਤੁਹਾਨੂੰ ਹੋਰ ਕਿਤੇ ਨਹੀਂ ਮਿਲਣਾ ਜੋ ਪੀਟੀਸੀ ਤੇ ਮਿਲ ਰਿਹਾ ਤੁਹਾਨੂੰ।
क्या बात।
ਸੀਰੀਅਸਲੀ।
ਗੁਰਮੀਤ ਸਰ।
ਕਮਾਲ ਹੈ, ਮਾਂ ਨੂੰ ਵਾਰੇ ਵਾਰੇ ਜਾਣਾ ਚਾਹੀਦਾ ਐਸੇ ਬੱਚੇ ਤੇ, ਜਾਂਦੀ ਵੀ ਹੋਣੀ ਹੈ। ਕਮਾਲ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਆ ਬੱਚੇ ਦੀ ਤੁਸੀਂ ਸਿਫਤ ਦੇਖੋ, ਕਈ ਵਾਰ ਹੁੰਦਾ ਨਾ ਕਿ ਮੈਂ ਤਿੰਨ ਵਾਰੀ ਚੀਜ਼ ਗਾਣੀ ਹੈ, ਦੋ ਵਾਰੀ ਚੀਜ਼ ਗਾਣੀ ਹੈ, ਇੱਕ ਵਾਰੀ ਚੀਜ਼ ਗਾਣੀ ਹੈ। ਉਹ ਮਿਊਜ਼ੀਸ਼ੀਅਨਸ ਨੂੰ ਬਕਾਇਦਾ ਨਾਲ ਕਹਿ ਰਿਹਾ ਸੀ ਕਿ ਹਾਂ ਜੀ ਹੁਣ ਦੋ ਵਾਰੀ ਰਹਿ ਗਿਆ, ਇੱਕ ਵਾਰੀ ਰਹਿ ਗਿਆ, ਉਨੀ ਕੁ ਵਾਰੀ ਵਜਾਣਾ। ਔਰ ਲਾਸਟ ਦਾ ਲਾਡੀ ਭਾਜੀ, ਲਾਸਟ ਤੇ ਮਤਲਬ ਪਹਿਲੇ ਇਹਨੇ ਜੋ ਲਾਸਟ ਤੇ ਇੱਕ ਨੋਟ ਛੱਡਿਆ, ਉਹ ਗਾਣੇ 'ਚ ਉੱਦਾਂ ਨਹੀਂ ਹੈ, ਇਹਨੇ ਆਪਣੇ ਤਰੀਕੇ ਨਾਲ ਉਹ ਨੋਟ ਨੂੰ ਛੱਡ ਕੇ ਤੇ ਏਡੀ ਅੱਛੀ ਮੁਕਾਈ ਕੀਤੀ ਹੈ ਇਹਨੇ, ਕਮਾਲ ਦੀ ਮੁਕਾਈ ਕੀਤੀ। ਤੇ ਇਦਾਂ ਲੱਗਿਆ ਪਹਿਲੇ ਅਸੀਂ ਉੱਠਣਾ ਨਹੀਂ ਸੀ ਕਾਕਾ, ਮੇਰੇ ਕਰਕੇ ਉੱਠੇ ਸਾਰੇ।
ਸਭ ਤੋਂ ਪਹਿਲਾਂ ਤਾਂ ਮੰਮਾ ਉੱਠੇ ਆ।
ਹੁਣ ਜਵਾਬ ਦਿਓ।
ਜਿਹੜਾ ਬੋਲੂ ਉਹੀ ਕੁੰਡਾ ਖੋਲੂ।
ਅੱਛਾ, ਤੇ ਉੱਠੇ ਐਸ ਕਰਕੇ ਕਿ ਜਿਹੜੀ ਤੂੰ ਮੁਕਾਈ ਕੀਤੀ ਹੈ ਨਾ, ਉਹ ਮੁਕਾਈ ਕਰਕੇ ਸਾਰੇ ਖੜੇ ਹੋ ਗਏ। ਤੇ ਫਿਰ ਹੋਰ ਕੀ ਹੁੰਦਾ?
ਵਾਹ ਵਾਹ, ਕੱਖ ਨਹੀਂ ਹੁੰਦਾ।
Oh well well done, well done.
ਜੀ ਲਾਡੀ ਭਾਜੀ।
ਹਾਂਜੀ, ਕੀ ਲੱਗ ਰਿਹਾ?
ਪਤਾ ਨਹੀਂ ਸਰ ਜੀ, ਤੁਹਾਨੂੰ ਹੀ ਪਤਾ ਆ।
ਵਿਨੇ ਦੀ ਸਭ ਤੋਂ ਅੱਛੀ ਕੁਆਲਿਟੀ ਇਹ ਹੈ ਕਿ ਵਿਨੇ ਕਦੇ ਵੀ ਆਪਣਾ ਰਿਹਰਸਲ ਕੀਤਾ ਹੋਇਆ ਗਾਣਾ ਨਹੀਂ ਭੁੱਲਦਾ, ਔਰ ਜਿੱਦਾਂ ਐਗਜ਼ੈਕਟ ਰਿਹਰਸਲ ਕਰਕੇ ਉਹ ਆਂਦਾ, ਉਹ ਚੀਜ਼ਾਂ ਇਹਦੇ ਮਾਈਂਡ ਦੇ ਉੱਤੇ ਬਿਲਕੁਲ ਲਿਖੀਆਂ ਹੁੰਦੀਆਂ ਨੇ। ਮੈਨੂੰ ਇਹ ਨਹੀਂ ਲੱਗਦਾ ਕਿ ਤੂੰ ਸਟਾਰ ਬਣੇਗਾ, ਤੂੰ ਆਲਰੇਡੀ ਸਟਾਰ ਹੈ ਬੇਟਾ।
ਕਮਲੀ ਦੀ ਅੱਖੀਆਂ ਦਾ ਤਾਰਾ ਇੱਕ ਮੈਂ ਹਾਂ, ਬਸ ਉਹਦੇ ਜੀਣ ਦਾ ਸਹਾਰਾ ਇੱਕ ਮੈਂ ਹਾਂ।
ਕਿਉਂਕਿ ਫਨ ਕਰਨਾ, ਹੱਸਣਾ, ਮਜ਼ਾਕ ਕਰਨਾ, ਸਾਰਾ ਕੁਝ ਸਹੀ ਕਰਦੇ ਕਰ ਉਹ ਬਚਪਨ ਵੀ ਜੀ ਰਿਹਾ ਜਿਹੜੀ ਜਿਸ ਉਮਰ 'ਚ ਇਹ ਹੈਗਾ, ਔਰ ਨਾਲ ਨਾਲ ਆਪਣੀ ਉਮਰ ਤੋਂ ਘੱਟੋ ਘੱਟ ਮੇਰੇ ਹਿਸਾਬ ਨਾਲ ਦਸ ਸਾਲ ਉੱਪਰ ਚੱਲ ਰਿਹਾ, ਕਿਉਂਕਿ ਮਿਊਜ਼ਿਕ ਦੀ ਸੈਂਸ ਵੀ ਓਨੀ ਹੈ, ਸੁਰ ਬਹੁਤ ਪੱਕਾ। ਸ਼ਾਬਾਸ਼ ਪੁੱਤਰ, ਜਿਉਂਦਾ ਰਹਿ। ਸ਼ਾਬਾਸ਼, ਸ਼ਾਬਾਸ਼।
ਸਰਤਾਜ।
ਵਿਨੇ, ਤੁਹਾਡੀ ਬੈਸਟ ਕੁਆਲਿਟੀ ਇਹ ਹੈ ਕਿ ਤੁਸੀਂ ਜਿੰਨਾ ਡਾਂਸ ਕਰਦੇ ਹੋ ਜਾਂ ਜੋ ਵੀ ਆ, ਹੁਣ ਆਹ ਪਰਫਾਰਮੈਂਸ ਵੈਸੇ ਸੀਰੀਅਸ ਪਰਫਾਰਮੈਂਸ ਸੀ, ਤੁਸੀਂ ਗਾਉਂਦੇ ਹੋਏ ਜੋ ਕੁਝ ਵੀ ਸਟੇਜ ਤੇ ਕਰਦੇ ਹੋ, ਤੁਸੀਂ ਤਾਂ ਵੀ ਆਪਣਾ ਨੋਟ ਨਹੀਂ ਛੱਡਦੇ।
Thank you ma'am.
Gap ਪੈ ਜਾਂਦਾ ਵਿੱਚ, ਅਗਲਾ ਜੇ ਅੰਤਰਾ ਚੱਕਣਾ ਹੁੰਦਾ, ਉਹ ਸੇਮ ਨੋਟ ਤੋਂ ਚੱਕਦਾ ਔਰ ਕਿਆ ਅੰਤਰਾ ਚੱਕਦਾ।
ਜੇ ਕਦੇ ਹੋ ਗਿਆ ਮੈਂ ਓਹਲੇ ਉਹਦੀ ਅੱਖ ਤੋਂ, ਉਹਨੇ ਰੋ ਰੋ ਕੇ ਮੈਨੂੰ ਲੱਭਣਾ। ਹਾਏ, ਕਦੇ ਪਾਈ ਨਾ ਵਿਛੋੜਾ ਮੌਲਾ ਮੇਰਿਆ, ਮੇਰੀ ਮਾਂ ਦਾ ਨੀ ਜੀ ਲੱਗਣਾ।
ਬੈਸਟ ਪਾਰਟ ਹੈ ਤੁਹਾਡਾ, ਜਿੰਨੇ ਸ਼ਰਾਰਤੀ ਹੋ, ਨੌਟੀ ਹੋ, ਸਾਨੂੰ ਹਸਾਉਂਦੇ ਹੋ, ਮਜ਼ਾਕ ਕਰਦੇ ਹੋ, ਓਨੇ ਫੋਕਸਡ ਹੋ ਆਪਣੇ ਕੰਮ ਨੂੰ ਲੈ ਕੇ, ਆਪਣੀ ਡ੍ਰੀਮ ਨੂੰ ਲੈ ਕੇ। ਐਂਡ ਇਹ ਹਮੇਸ਼ਾ ਇਦਾਂ ਹੀ ਰਹਿਣਾ ਚਾਹੀਦਾ ਔਰ ਰਹੂਗਾ ਵੀ, ਮੈਨੂੰ ਪਤਾ ਹੈ ਬਹੁਤ ਅੱਗੇ ਤੱਕ ਜਾਏਗਾ। You are a born star. All the best.
Thank you ਜੀ। ਹੈਪੀ ਵੀਰ।
ਇਹ ਵਿਨੇ ਭਾਜੀ ਗਾਉਣ ਲਈ ਬਣਿਆ ਹੈ, ਇਹ ਬਣਿਆ ਹੀ ਗਾਉਣ ਲਈ, ਇਹ ਅਸਲ ਪੂਰਾ ਕਲਾਕਾਰ ਹੈ।
ਭਾਜੀ,
ਇਹ ਜਿਹੜੀ ਤੁਸੀਂ ਸੌ ਵਾਲੀ ਗੱਲ ਕਹੀ ਸੀ, ਪੱਕੀ ਹੈ ਉਹ।
ਸੱਚੀ ਭਾਜੀ, ਸੱਚੀ ਪੂਰੀ।
ਇਹ ਇਹ ਨਿੱਕਾ ਜਿਹਾ ਵੱਡਾ ਕਲਾਕਾਰ ਹੈ ਭਾਜੀ।
ਵਾਕਈ।
ਮੈਂ ਛੋਟੇ ਹੁੰਦੇ ਤੁਹਾਨੂੰ ਦੇਖਦਾ ਹੁੰਦਾ ਗਾ ਟੇਚਰ ਮੂਵੀ 'ਚ।
ਇੱਕ ਮਿੰਟ, ਛੋਟਾ ਇਹ ਤੋਂ ਕਿੰਨਾ ਕੁ ਛੋਟਾ ਸੀ? ਇਹ ਤੋਂ ਕਿੰਨਾ ਕੁ ਛੋਟਾ ਸੀ?
ਇਹ ਤੋਂ ਕਿੰਨਾ ਕੁ ਛੋਟਾ ਸੀ?
ਬਹੁਤ ਅੱਛੇ ਬੇਟਾ।
ਕਿੰਨਾ ਛੋਟੇ ਹੁੰਦੇ।
ਯਾਰ ਤਾੜੀਆਂ ਮਾਰ ਯਾਰ ਜ਼ੋਰ।
ਓਏ, ਕਿੰਨਾ ਕੁ ਛੋਟਾ ਸੀ?
ਕਦੋਂ ਦੀ ਗੱਲ ਹੈ ਵਿਨੇ, ਜਦੋਂ ਕਦੋਂ ਛੋਟੇ ਹੁੰਦੇ ਸੀ?
ਭਲਿਆਂ ਵਕਤਾਂ ਦੀ ਗੱਲ ਹੈ, ਤੀਹ ਸਾਲ ਪਹਿਲਾਂ।
ਜਦੋਂ ਮੈਂ ਇੱਕ ਦੋ ਸਾਲ ਦਾ ਹੁੰਦਾ ਸੀ।
ਅੱਛਾ।
ਮਤਲਬ ਇਹ ਇਹ ਇੰਨਾ ਕੁ ਹੁੰਦਾ ਸੀ ਤੂੰ, ਹੈ ਨਾ? ਹਾਂ ਜੀ, ਫੇਰ ਦੇਖਦਾ ਸੀ।
ਇਹ ਵਾਕਈ ਨਿੱਕਾ ਜਿਹਾ ਵੱਡਾ ਕਲਾਕਾਰ ਹੈ ਭਾਜੀ।
ਹਾਂਜੀ ਹਾਂ।
ਬਹੁਤ ਬਹੁਤ ਵਧੀਆ, ਤੁਸੀਂ ਗਾਉਣ ਲਈ ਬਣੇ ਹੋ, ਤੁਸੀਂ ਬਹੁਤ ਵੱਡੇ ਕਲਾਕਾਰ ਬਣਨਾ, ਮਹਾਰਾਜ ਸੁੱਖ ਰੱਖੇ।
ਕੀ ਬਾਤ ਹੈ। Thank you ਜੱਜਸ, thank you so much. ਜ਼ੋਰਦਾਰ ਤਾੜੀਆਂ ਵਿਨੇ ਲਈ ਜੀ।
ਕਦੇ ਪਾਈ।